ਤੁਹਾਡੀ ਸੋਚ ਤੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਇਹਨਾਂ ਲੋਟੂ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਸ਼ਹੀਦੋ, ਤੁਹਾਨੂੰ ਲਾਲ ਸਲਾਮ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਜ਼ਿਲ੍ਹਾ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਮੱਝਿਆਂਵਾਲੀ ਦੀ ਅਗਵਾਈ ਹੇਠ ਟ੍ਰੇਡ ਜਥੇਬੰਦੀਆਂ ਅਤੇ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਤਹਿਤ 26 ਨਵੰਬਰ 2020 ਨੂੰ ਕਾਲੇ ਕਾਨੂੰਨਾਂ ਖਿਲਾਫ ਸ਼ੁਰੂ ਕੀਤੇ ਗਏ ਜੇਤੂ ਦਿੱਲੀ ਘੋਲ ਦੀ ਯਾਦ ਨੂੰ ਤਾਜ਼ਾ ਕਰਦਿਆਂ ਕਿਸਾਨੀ ਘੋਲ ਦੇ ਸ਼ਹੀਦਾਂ ਨੂੰ 2 ਮਿੰਟ ਦਾ ਮੌਨ ਧਾਰਨ ਕਰਕੇ ਸ਼ਰਧਾਂਜਲੀ ਭੇਟ ਕਰਦਿਆਂ ਐਸਡੀਐਮ ਫਤਿਹਗੜ੍ਹ ਚੂੜੀਆਂ ਦਫ਼ਤਰ ਅੱਗੇ ਧਰਨਾ ਦੇ ਕੇ ਰਾਸ਼ਟਰਪਤੀ ਭਾਰਤ ਦੇ ਨਾਮ ਤੇ ਜਿਸ ਵਿੱਚ ਰਹਿੰਦਿਆਂ ਕਿਸਾਨੀ ਮੰਗਾਂ ਨੂੰ ਪੂਰੀਆਂ ਕਰਨ ਸੰਬੰਧੀ ਮੰਗ ਪੱਤਰ ਭੇਜਿਆ ਗਿਆ।
ਲਖਵਿੰਦਰ ਸਿੰਘ ਜੀ, ਕਿਹੜੀਆਂ ਆਪਣੀਆਂ ਮੰਗਾਂ ਜਿਹਨੂੰ ਲੈ ਕੇ ਅੱਜ ਆਪਾਂ ਧਰਨਾ ਦਿੱਤਾ?
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਭਾਰਤ ਦੇ ਸੱਦੇ ਤੇ ਟ੍ਰੇਡ ਜਥੇਬੰਦੀਆਂ ਵੱਲੋਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਪੂਰੇ ਭਾਰਤ ਦੇ ਮਤਲਬ ਡੀਸੀ ਦਫ਼ਤਰਾਂ ਅੱਗੇ ਤੇ ਐਸਡੀਐਮ ਦਫ਼ਤਰਾਂ ਅੱਗੇ ਇੱਕ ਮੰਗ ਪੱਤਰ 12 ਮੰਗਾਂ ਦਾ ਤਿਆਰ ਕੀਤਾ ਗਿਆ, ਜਿਹੜੀਆਂ ਸਾਡੀਆਂ ਪੈਂਡਿੰਗ ਸੀ ਕੇਂਦਰ ਸਰਕਾਰ ਨਾਲ ਸੰਬੰਧਿਤ। ਉਹ ਅਸੀਂ ਅੱਜ ਰੋਸ ਕੀਤਾ ਤੇ ਨਾਲ ਹੀ ਜਿਹੜੇ ਸਾਡੇ ਕਾਲੇ ਕਾਨੂੰਨਾਂ ਵਿਰੁੱਧ ਸੰਘਰਸ਼ ਦੌਰਾਨ ਸ਼ਹੀਦ ਹੋਏ ਆ 750 ਦੇ ਲਗਭਗ ਕਿਸਾਨ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਆ, ਉਹਨਾਂ ਨੂੰ ਅੱਜ ਯਾਦ ਕੀਤਾ ਗਿਆ। ਤੇ ਇਹਦੇ ਸੰਬੰਧ ਚ ਸਾਡੀ ਮੰਗ ਸੀ ਕਿ ਜਿਹੜੀ ਸਾਡੀ ਮੇਨ ਮੰਗ ਹੈ ਐਮਐਸਪੀ ਖਰੀਦ ਗਰੰਟੀ ਕਾਨੂੰਨ, ਉਹ ਤੁਰੰਤ ਸਰਕਾਰ ਬਣਾਵੇ, ਸਾਰੀਆਂ ਫਸਲਾਂ ਤੇ ਜਿਹੜਾ ਐਮਐਸਪੀ ਮਤਲਬ ਦਿੱਤੀ ਜਾਵੇ। ਇਹਦੇ ਨਾਲ ਹੀ ਜਿਹੜਾ ਮਤਲਬ ਲੇਬਰ ਕੋਡ ਆ, ਉਹ ਸਾਡੇ ਇਹ ਗੱਲ ਕਰਨਗੇ, ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਉਹ ਸਮੁੱਚਾ ਮਤਲਬ ਮਾਫ ਕੀਤਾ ਜਾਵੇ। ਇਹਦੇ ਨਾਲ ਜਿਹੜੇ ਅਸੀਂ ਪਾਏ ਕੇਸ ਦਿੱਲੀ ਘੋਲ ਵੇਲੇ ਉਹ ਸਾਰੇ ਰੱਦ ਕੀਤੇ ਜਾਣ। ਜਿਹੜੇ ਰਹਿੰਦੇ ਆ ਕੁਝ ਸਾਡੇ ਮਤਲਬ ਸ਼ਹੀਦ ਹੋਏ ਪਰਿਵਾਰ ਮੁਆਵਜ਼ਾ, ਨੌਕਰੀਆਂ ਉਹਨਾਂ ਦੀ ਰਹਿੰਦੀਆਂ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ। ਇਹਦੇ ਨਾਲ ਹੀ ਮਤਲਬ ਹੈਗਾ ਸੀ ਕਿ ਜਿਹੜੇ ਬੇਰੁਜ਼ਗਾਰ ਆ ਸਾਡੇ ਬੱਚੇ, ਉਹਨਾਂ ਦੀ ਜਿਹੜੀ ਮਿਨੀਮਮ ਘੱਟੋ ਘੱਟ ਮਿਹਨਤ ਆ ਉਹ 26,000 ਰੁਪਈਆ ਕੀਤੀ ਜਾਵੇ। ਨਰੇਗਾ ਜਿਹੜੀ ਹੈਗੀ ਆ ਦਿਹਾੜੀ ਉਹ 600 ਰੁਪਈਆ ਕੀਤੀ ਜਾਵੇ ਤੇ ਸਾਲ ਦੇ ਵਿੱਚ ਉਹਨਾਂ ਨੂੰ 200 ਦਿਨ ਕੰਮ ਕੀਤਾ ਜਾਵੇ। ਇਹਦੇ ਨਾਲ ਮਤਲਬ ਇਹ 12 ਮੰਗਾਂ ਨੇ, ਮਤਲਬ ਇਹਦੇ ਆਧਾਰ ਤੇ ਅੱਜ ਅਸੀਂ ਇਹ ਮੰਗ ਪੱਤਰ ਭੇਜਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਭਾਰਤ ਦੇ ਸੰਯੁਕਤ ਮੋਰਚੇ ਦਾ ਫੈਸਲਾ ਹੋਊਗਾ, ਉਹਦੇ ਮੁਤਾਬਕ ਜਿਹੜਾ ਅਗਲਾ ਜਿਹੜਾ ਸੰਘਰਸ਼ ਆਪਾਂ ਤਿੱਖਾ ਕਰਾਂਗੇ ਤੇ ਕੇਂਦਰ ਨਾਲ ਸੰਬੰਧਿਤ ਮੰਗਾਂ ਨੂੰ ਜਿਹੜਾ ਲਾਗੂ ਕਰਾਉਣ ਵਾਸਤੇ ਲੜਿਆ ਜਾਊ।
ਪ੍ਰਧਾਨ ਜੀ, ਅੱਜ ਤੜਕਸਾਰ ਖਨੌਰੀ ਬਾਰਡਰ ਤੇ ਡੱਲੇਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਦੇ ਆਦੇਸ਼ਾਂ ਤੇ।
ਵੇਖੋ ਜੀ, ਜਿਹੜੇ ਕਿਸਾਨ ਲੜ ਰਹੇ ਆ ਉਹਨਾਂ ਦੇ ਸੰਘਰਸ਼ ਨੂੰ ਤਾਰਪੀਡੋ ਜਿਹੜੀਆਂ ਦੋਵੇਂ ਸਰਕਾਰਾਂ ਕਰ ਰਹੀਆਂ ਨੇ।
ਸਰਕਾਰ ਦਾ ਹੀ ਬਣਾਇਆ ਹੋਇਆ ਕਾਨੂੰਨ ਹੈ 2013 ਦਾ ਭੂਮੀ ਐਕਟ, ਵੀ ਜਿਹੜੀ ਕਿਸਾਨਾਂ ਦੀ ਜ਼ਮੀਨ ਆ ਉਹ 80% ਕਿਸਾਨ ਜੇ ਸਹਿਮਤ ਹੋਣਗੇ ਤਾਂ ਲਈ ਜਾਊਗੀ। ਤੇ ਬਠਿੰਡੇ ਦੇ ਵਿੱਚ ਤੁਸੀਂ ਵੇਖਿਆ ਕਿ ਵੋਟਾਂ ਲੈਣ ਤੋਂ ਬਾਅਦ ਤੁਰੰਤ ਜਿਹੜੀ ਆਮ ਆਦਮੀ ਸਰਕਾਰ ਸੀ ਉਹਨੇ ਸਾਡੇ ਕਿਸਾਨਾਂ ਦੇ ਸਿਰ ਪਾੜੇ, ਸਾਡੀਆਂ ਭੈਣਾਂ ਦੇ ਸਿਰ ਪਾੜੇ, ਬਹੁਤ ਵੱਡਾ ਜ਼ਬਰਦਸਤ ਲਾਠੀਚਾਰਜ ਕੀਤਾ। ਸਾਡੀ ਉਹ ਮੰਗ ਹੈ ਕਿ ਉਹ ਮਤਲਬ ਵੀ ਲਾਗੂ ਕੀਤੀ ਜਾਏ ਤਾਂ ਕਿ ਜਿਹੜੀਆਂ ਸਰਕਾਰ ਦੀਆਂ ਮਤਲਬ ਪਾਲਿਸੀਆਂ ਨੇ ਕਾਰਪੋਰੇਟ ਘਰਾਣਿਆਂ ਨੂੰ ਇੱਥੋਂ ਦੇ ਮਤਲਬ ਮੰਡੀਆਂ ਸੌਂਪਣੀਆਂ, ਇੱਥੋਂ ਦੇ ਖੇਤੀ ਸੌਂਪਣੀ, ਜਿਹੜੇ ਆਪਣੇ ਕਾਰਪੋਰੇਟ ਘਰਾਣੇ ਆ ਉਹ ਹਰ ਇੱਕ ਚੀਜ਼ ਤੇ ਕਬਜ਼ਾ ਕਰਨਾ ਚਾਹੁੰਦੇ ਆ।
ਪ੍ਰਧਾਨ ਜੀ, ਮਸਲਾ ਤੇ ਇਹ ਵੀ ਜਿਹੜੇ ਖਨੌਰੀ ਬਾਰਡਰ ਤੇ ਕਿਸਾਨ ਬੈਠੇ ਆ, ਉਹ ਤੇ ਜਾ ਰਹੇ ਸੀ ਦਿੱਲੀ, ਦਿੱਲੀ ਸੈਂਟਰ ਸਰਕਾਰ ਵਿਰੁੱਧ। ਡੱਲੇਵਾਲ ਸਾਹਿਬ ਨੂੰ ਜਿਹੜੀ ਗ੍ਰਿਫਤਾਰੀ ਉਹ ਪੰਜਾਬ ਪੁਲਿਸ ਕਰ ਰਹੀ ਹੈ।
ਮੈਂ ਪਹਿਲਾਂ ਹੀ ਕਿਹਾ ਹੋਇਆ ਵੀ ਦਿੱਲੀ ਸਰਕਾਰ ਦਾ ਜੋ ਵੀ ਫਰਮਾਨ ਆ ਉਹ ਪੰਜਾਬ ਸਰਕਾਰ ਸਤਨਾਮ ਕਹਿ ਕੇ ਉਹਨੂੰ ਲਾਗੂ ਕਰ ਰਹੀ ਆ। ਇਹ ਰਲੇ ਹੋਏ ਆ ਦੋਵੇਂ, ਇਸ ਕਰਕੇ ਦੋਵੇਂ ਲੋਕਾਂ ਦੇ ਦੁਸ਼ਮਣ ਆ। ਵੋਟਾਂ ਲੈਣ ਤੋਂ ਤੁਰੰਤ ਬਾਅਦ ਉਹਨਾਂ ਨੇ ਡੰਡਾ ਫੜ ਲਿਆ ਤੇ ਤੁਸੀਂ ਆ ਵੇਖਿਆ ਹੋਣਾ ਕਿ ਟੀਵੀ ਦੇ ਵਿੱਚ ਪੁਲਿਸ ਜਿਹੜੀ ਆ ਉਹ ਟ੍ਰੇਨਿੰਗ ਕਰਦੀ ਦਿਖਾ ਰਹੀ ਆ ਕਿ ਜਿਹੜੇ ਮੁਜ਼ਾਹਰਾ ਕਰਨਗੇ ਕਿਸਾਨ ਉਹਨਾਂ ਨੂੰ ਕਿਵੇਂ ਰੋਕਣਾ। ਹਾਲਾਂਕਿ ਮਤਲਬ ਸ਼ੋਧ ਇਹ ਕਰਨਾ ਚਾਹੀਦਾ ਵੀ ਅਸੀਂ ਕਿਸਾਨਾਂ ਨੂੰ ਪੂਰਾ ਭਾਅ ਦੇਵਾਂਗੇ। ਆਹ ਜਿਹੜੇ ਰੇਲ ਮਹਿਕਮੇ ਆ, ਜਿਹੜਾ ਬਿਜਲੀ ਮਹਿਕਮਾ ਵਾ, ਉਹ ਪ੍ਰਾਈਵੇਟ ਘਰਾਣਿਆਂ ਨੂੰ ਸੌਂਪਤਾ, ਅਸੀਂ ਸਰਕਾਰੀ ਕਰਾਂਗੇ। ਕੰਮ ਤੇ ਇਹ ਕਰਨ ਵਾਲੇ ਆ। ਸਾਡੇ ਬੱਚੇ ਜਿਹੜੇ ਬਾਹਰ ਕਿਉਂ ਜਾ ਰਹੇ ਆ? ਉਹਨਾਂ ਦੇ ਇੱਥੇ ਰੁਜ਼ਗਾਰ ਜਿਹੜਾ ਪੈਦਾ ਕਰਾਂਗੇ, ਉਹਨਾਂ ਨੂੰ ਨੌਕਰੀਆਂ ਦੇਵਾਂਗੇ। ਗੱਲ ਤੇ ਇਹ ਦੱਸਣ ਵਾਲੀ ਆ ਲੋਕਾਂ ਨੂੰ। ਅਸਲ ਲੋਕਾਂ ਦੇ ਜਿਹੜੇ ਮੁੱਦੇ ਆ ਉਹ ਲਾਂਭੇ ਕੀਤੇ ਜਾ ਰਹੇ ਆ ਤੇ ਦੋਮ ਦਰਜੇ ਦੇ ਜਿਹੜੇ ਮੁੱਦੇ ਆ ਉਹਨਾਂ ਦਾ ਪ੍ਰਚਾਰ ਕੀਤਾ ਜਾ ਰਿਹਾ।
ਹਾਂ, ਜਗਤਾਰ ਸਿੰਘ ਖੁੰਡਾ, ਸਰਕਲ ਪ੍ਰਧਾਨ, ਟੈਕਨੀਕਲ ਸਰਵਿਸ ਯੂਨੀਅਨ। ਅੱਜ ਜਿਹੜਾ ਇਹ ਮੰਗ ਪੱਤਰ ਜਥੇਬੰਦੀ, ਕਿਸਾਨ ਜਥੇਬੰਦੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਟ੍ਰੇਡ ਯੂਨੀਅਨ ਵੱਲੋਂ ਦਿੱਤਾ ਗਿਆ, ਇਹਦੇ ਵਿੱਚ ਬਾਕੀ ਮੰਗਾਂ ਦੇ ਨਾਲ ਨਾਲ ਕਾਰਪੋਰੇਟ ਘਰਾਣਿਆਂ ਦੇ ਮੁਨਾਫੇ ਵਧਾਉਣ ਵਾਸਤੇ ਭਾਰਤ ਸਰਕਾਰ ਨੇ ਜਿਹੜਾ ਨਵੇਂ ਲੇਬਰ ਕਾਨੂੰਨ ਲਿਆਂਦੇ ਆ, ਉਹ ਕਾਨੂੰਨ ਰੱਦ ਕਰਨ ਦੀ ਮੰਗ ਆ। ਉਸ ਕਾਨੂੰਨ ਦੇ ਤਹਿਤ ਜਿਹੜਾ ਮਜ਼ਦੂਰ ਜਮਾਤ ਦੇ ਕੋਲ 8 ਘੰਟੇ ਦਿਹਾੜੀ ਦਾ ਜਿਹੜਾ ਅਧਿਕਾਰ ਉਹਦੇ ਕੋਲ ਪ੍ਰਾਪਤ ਸੀ, ਉਹਨੂੰ 12 ਘੰਟੇ ਤਬਦੀਲ ਕਰਕੇ ਕਿਰਤ ਜਮਾਤ ਦੇ ਉੱਤੇ ਇੱਕ ਵੱਡਾ ਹਮਲਾ ਕੀਤਾ ਗਿਆ। ਇਹਦੇ ਨਾਲ ਕਿਰਤ ਦੀ ਹੋਰ ਲੁੱਟ ਹੋਏਗੀ। ਉਹਦੀ ਪਹਿਲੀ ਉਜਰਤੀ ਪ੍ਰਣਾਲੀ ਜਿਹੜੀ ਬੰਦ ਕੀਤੀ ਗਈ ਆ, ਉਹਨੂੰ ਪਹਿਲੀ ਉਜਰਤੀ ਪ੍ਰਣਾਲੀ ਨੂੰ ਬਹਾਲ ਕਰਨ ਦੀ ਮੰਗ ਕੀਤੀ ਗਈ ਹੈ। ਇਹਦੇ ਨਾਲ ਨਾਲ ਜਿਹੜੇ ਠੇਕਾ ਮੁਲਾਜ਼ਮ ਪੱਕੇ ਰੁਜ਼ਗਾਰ ਦੀ ਜਗ੍ਹਾ ਤੇ ਠੇਕਾ ਪ੍ਰਣਾਲੀ, ਆਊਟਸੋਰਸਿੰਗ, ਇਨਲਿਸਟਮੈਂਟ ਕਾਮੇ, ਯਾਨੀ ਕਾਮਿਆਂ ਦੀ ਜਿਹੜੀ ਲੁੱਟ ਦਾ ਜਿਹੜਾ ਰਸਤਾ, ਉਹਨੂੰ ਬੰਦ ਕਰਕੇ ਸਾਰੇ ਆਊਟਸੋਰਸ ਤੇ ਠੇਕਾ ਕਾਮੇ ਜਿਹੜੇ ਆ ਉਹਨਾਂ ਨੂੰ ਮਹਿਕਮਿਆਂ ਦੇ ਵਿੱਚ ਪੱਕੇ ਕਰਨ ਦੀ ਇਹ ਮੰਗ ਕੀਤੀ ਗਈ ਆ। ਇਹਦੇ ਨਾਲ ਨਾਲ ਜਿਹੜੀ ਪਹਿਲੀ ਉਜਰਤੀ ਪ੍ਰਣਾਲੀ ਆ ਉਹਨੂੰ ਲਾਗੂ ਕਰਨ ਦੀ ਮੰਗ ਕੀਤੀ ਗਈ ਆ। ਪੁਰਾਣੀ ਪੈਨਸ਼ਨ ਸਕੀਮ ਜਿਹੜੀ ਉਹ ਲੋਕ ਮੁਲਾਜ਼ਮਾਂ ਦੇ ਕੋਲੋਂ ਖੋਹੀ ਗਈ ਆ, ਉਹਨੂੰ ਬਹਾਲ ਕਰਨ ਦੀ ਮੰਗ ਕੀਤੀ ਗਈ ਹੈ। ਇਹਦੇ ਨਾਲ ਨਾਲ ਸਮੁੱਚੇ ਭਾਰਤ ਦੇ ਕਿਸਾਨੀ ਜਾਂ ਹੋਰ ਜਿਹੜੇ ਛੋਟੇ ਕਾਰੋਬਾਰੀ ਜਿਹੜੇ ਵੀ ਕਾਮੇ ਕਿਰਤੀ ਲੋਕ ਕੰਮ ਕਰਦੇ ਆ, 60 ਸਾਲ ਦੀ ਉਮਰ ਤੋਂ ਬਾਅਦ ਉਹਨਾਂ ਨੂੰ 10,000 ਰੁਪਈਆ ਪ੍ਰਤੀ ਵਿਅਕਤੀ ਜਿਹੜੀ ਪ੍ਰਤੀ ਮਹੀਨਾ, ਪ੍ਰਤੀ ਵਿਅਕਤੀ ਜਿਹੜੀ ਪੈਨਸ਼ਨ ਉਹ ਦੇਣ ਦੀ ਮੰਗ ਕੀਤੀ ਗਈ ਹੈ। ਇਹ ਕਾਲੇ ਕਾਨੂੰਨ ਜਿਹੜੇ ਲੋਕਾਂ ਦੇ ਜਮਹੂਰੀ ਹੱਕਾਂ ਨੂੰ ਖੋਹਣ ਵਾਸਤੇ ਜਿਹੜੇ ਨਵੇਂ ਫੌਜਦਾਰੀ ਕਾਨੂੰਨ ਬਣਾਏ ਆ, ਉਹਨਾਂ ਨੂੰ ਰੱਦ ਕਰਨ ਦੀ ਮੰਗ ਆ। ਇਸ ਕਰਕੇ ਅਸੀਂ ਇਹ ਸਮੁੱਚੀਆਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਮੰਗ ਪੱਤਰ ਦੇ ਰਹੇ ਹਾਂ ਤੇ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਮੰਗਾਂ ਨੂੰ ਪ੍ਰਵਾਨ ਕਰਕੇ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ ਭਾਜੀ।
ਮੈਂ ਦਲਜੀਤ ਸਿੰਘ, ਜ਼ਿਲ੍ਹਾ ਜਨਰਲ ਸਕੱਤਰ। ਅੱਜ ਅਸੀਂ ਐਸਡੀਐਮ ਰਾਹੀਂ ਮੰਗ ਪੱਤਰ ਸਰਕਾਰ ਨੂੰ ਭੇਜ ਰਹੇ ਹਾਂ ਵੀ ਜਿਹੜਾ ਸਾਡੇ ਕਾਲੇ ਕਾਨੂੰਨ ਬਣਾ ਕੇ ਸਾਡੀ ਜ਼ਮੀਨਾਂ ਖੋਹਣ ਤੇ ਤਹੱਈਆ ਕੀਤਾ ਸੀ, ਉਸ ਵੇਲੇ ਲੜਾਈ ਲੜ ਕੇ ਅਸੀਂ ਉਹਨਾਂ ਕਾਨੂੰਨਾਂ ਨੂੰ ਮੋੜ ਕੇ ਤੇ ਅੱਜ ਅਸੀਂ ਜਿਹੜਾ ਉਹ ਦਿਨ ਮਨਾ ਰਹੇ ਹਾਂ, ਕਿਉਂਕਿ ਉਹਨਾਂ ਜਿਹੜੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਹਾਂ, ਕਿਉਂਕਿ ਜਿਹੜੇ ਕਾਨੂੰਨ ਬਣਾਏ ਸੀ ਉਹ ਕਾਲੇ ਕਾਨੂੰਨ ਜ਼ਮੀਨਾਂ ਖੋਹਣ ਤੇ ਸਾਡੇ ਨਿੱਜੀ ਕਾਰੋਬਾਰ ਜਿੰਨੇ ਵੀ ਨਿੱਜੀ ਹੱਥਾਂ 'ਚ ਦੇਂਦੇ ਸੀ। ਇਸ ਕਰਕੇ ਅਸੀਂ ਅੱਜ ਉਹਨਾਂ ਦਾ ਵਿਰੋਧ ਕਰਦੇ ਹਾਂ, ਕਿਉਂਕਿ ਜੇ ਸਰਕਾਰ ਨਿੱਜੀ ਹੱਥਾਂ 'ਚ ਦਿੰਦੀ ਆ ਤੇ ਸਾਰੇ ਲੋਕਾਂ ਦਾ ਰੁਜ਼ਗਾਰ ਖੁੱਸੂਗਾ ਤੇ ਚੰਦ ਲੋਕਾਂ ਕੋਲ ਹੀ ਰੁਜ਼ਗਾਰ ਆ ਜਾਊਗਾ। ਇਸ ਕਰਕੇ ਇੰਨੀ ਕਿ ਵੀ ਜਿਹੜੇ ਅੱਜ ਸਰਕਾਰ ਜਿਹੜੀ ਕਰ ਰਹੀ ਆ, ਉਹਦਾ ਅਸੀਂ ਵਿਰੋਧ ਕਰ ਰਹੇ।